ਪਿੰਡ ਤੁੰਗ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਨੇ ਸਾੜਿਆ ਕੇਂਦਰ ਸਰਕਾਰ ਦਾ ਪੁਤਲਾ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਤੁੰਗ ਵਿਖੇ ਇਕਾਈ ਪ੍ਰਧਾਨ ਸਰਵਨ ਸਿੰਘ ਦੀ ਅਗਵਾਈ ਹੇਠ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਆਗੂਆਂ ਨੇ ਕੇਂਦਰ ਸਰਕਾਰ ਦਾ ਪੁਤਲਾ ਸਾੜਿਆ। ਇਸ ਉਪਰੰਤ ਗੱਲਬਾਤ ਕਰਦੇ ਹੋਏ ਇਕਾਈ ਪ੍ਰਧਾਨ ਸਰਵਨ ਸਿੰਘ ਅਤੇ ਉਹਨਾਂ ਦੇ ਸਾਥੀ ਬਲਦੇਵ ਸਿੰਘ, ਗੁਲਜ਼ਾਰ ਸਿੰਘ ਪਾਠੀ, ਸਰਵਨ ਸਿੰਘ, ਜਸਵੰਤ ਸਿੰਘ, ਗੁਰਦੇਵ ਸਿੰਘ ਆਦਿ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨਿਹੱਥੇ ਬਾਰਡਰਾਂ ਤੇ ਬੈਠੇ ਕਿਸਾਨਾਂ ਉੱਪਰ ਆਂਸੂ ਗੈਸ ਦੇ ਗੋਲੇ, ਗੋਲੀਆਂ ਚਲਾ ਰਹੀ ਹੈ। ਉਹਨਾਂ ਕਿਹਾ ਕਿ ਇਸ ਕਾਰਨ ਕਈ ਕਿਸਾਨ ਉਹਨਾਂ ਦੇ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਕਿਸਾਨ ਦੀ ਮੌਤ ਹੋਈ ਹੈ, ਜੋ ਕਾਫੀ ਨਿੰਦਣਯੋਗ ਘਟਨਾ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦੇ ਇਸ ਰਵੱਈਏ ਨੂੰ ਲੈ ਕੇ ਕਿਸਾਨਾਂ ਵਿੱਚ ਕਾਫੀ ਰੋਸ ਹੈ। ਉਹਨਾਂ ਕਿਹਾ ਕਿ ਜੇ ਕਿਸਾਨੀ ਅੰਦੋਲਨ ਦੌਰਾਨ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ। ਉਹਨਾਂ ਕਿਹਾ ਕਿ ਅੱਜ ਉਹਨਾਂ ਵੱਲੋਂ ਆਪਣਾ ਰੋਸ ਜ਼ਾਹਰ ਕਰਦੇ ਹੋਏ ਇਹ ਪੁਤਲਾ ਸਾੜਿਆ ਗਿਆ ਹੈ।
ਜੋ ਸਾਡੇ ਸੰਘਰਸ਼ ਤੇ ਕਿਸਾਨ ਗਏ ਆ, ਇੰਦਰਜੀਤ ਸਿੰਘ ਜੀ ਸਾਡਾ ਹੈਗੇ ਆ ਪ੍ਰਧਾਨ ਤੇ ਜੇ ਸਾਡੇ ਸਰਵਣ ਸਿੰਘ ਜੀ ਪ੍ਰਧਾਨ ਤੁੰਗਾ ਵੱਲੋਂ, ਉਹਨਾਂ ਦੀ ਅਸੀਂ ਸਾਡੀ ਡਿਊਟੀ ਲਾਈ ਇੱਥੇ ਤੁੰਗਾ ਦੇ ਵਿੱਚ ਕਿ ਤੁਸੀਂ ਭਾਈ ਜਿਹੜਾ ਰੋਸ ਵਜੋਂ ਮੋਦੀ ਦਾ ਪੁਤਲਾ ਫੂਕੋ। ਇਸ ਕਰਕੇ ਅਸੀਂ ਸਾਰੀ ਸੰਗਤ ਇਕੱਠੀ ਹੋ ਕੇ ਅਸੀਂ ਮੋਦੀ ਸਾਹਿਬ ਦਾ, ਮੋਦੀ ਦਾ ਪੁਤਲਾ ਫੂਕਣ ਲੱਗੇ ਆ, ਕਿਉਂਕਿ ਭਾਈ ਉਹਨੇ ਸਾਨੂੰ ਬੜਾ ਤੰਗ ਕੀਤਾ। ਇਸ ਕਰਕੇ ਭਾਈ ਉਹ ਨਵੇਂ ਕਾਨੂੰਨ ਹੋਰ ਲੈ ਆਇਆ, ਕਾਨੂੰਨ ਤੇ ਕਾਨੂੰਨ ਲਈ ਆਉਂਦਾ, ਜਿਹੜਾ ਕਿਸਾਨਾਂ ਨੂੰ ਸਾਨੂੰ ਉਹਨਾਂ ਨੇ ਬਹੁਤ ਜ਼ਿਆਦਾ ਤੰਗ ਕੀਤਾ ਆ। ਇਸ ਕਰਕੇ ਉਹਦੇ ਅਸੀਂ ਰੋਸ ਵਜੋਂ ਪੁਤਲੇ ਫੂਕ ਰਹੇ ਆ। ਇਸ ਕਰਕੇ ਭਾਈ ਸਾਰੀ ਸਾਡੇ ਵੇਖੋ ਕਿੰਨੇ ਹੀ ਸੰਗਤਾਂ ਇਕੱਠੀ ਹੋਈ ਆ ਤੇ ਸਾਡੇ ਉੱਥੇ ਜਾ ਕੇ ਕਿਸਾਨ ਠੰਡ ਜਾ ਕੇ ਬੈਠੇ ਆ। ਫਿਰ ਉੱਥੇ ਜਾ ਕੇ ਸਾਡਾ ਸ਼ੁਭਕਰਨ ਸਿੰਘ ਦੇ ਸਿੱਧੀਆਂ ਗੋਲੀਆਂ ਮਾਰੀਆਂ, ਉਹਨੂੰ ਸ਼ਹੀਦ ਕਰਤਾ। ਉਹਦਾ ਅਜੇ ਕੋਈ ਨਿਆਂ ਨਹੀਂ ਦੇਣ ਡਏ। ਅਸੀਂ ਉਹਦਾ ਵੀ ਇਨਸਾਫ ਲੈਣਾ ਤਾਂ ਅਸੀਂ ਆਹ ਜਿਹੜੇ ਕਾਲੇ ਕਾਨੂੰਨ ਸਾਡੇ ਥੋਪੀ ਜਾਂਦਾ, ਇਹਦਾ ਵੀ ਅਸੀਂ ਇਨਸਾਫ ਲੈਣਾ। ਇਸ ਕਰਕੇ ਭਾਈ ਰੋਸ ਵਜੋਂ ਇਹਦਾ ਅਸੀਂ ਪੁਤਲਾ ਫੂਕਣ ਲੱਗੇ ਆ। ਹੁਣ ਸਰਵਣ ਸਿੰਘ ਜੀ ਕੋਈ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਜੋ ਕਿ ਕਿਸਾਨਾਂ ਦੇ ਨਾਲ ਇਹ ਕੁੱਤੀ ਸਰਕਾਰ ਨੇ, ਮੋਦੀ ਸਰਕਾਰ ਨੇ ਮਾੜੇ ਕਾਨੂੰਨ ਲਿਆਣ ਕੇ ਕਿਸਾਨਾਂ ਤੇ ਜ਼ੁਲਮ ਕਰਕੇ, ਗੋਲੀਆਂ ਚਲਾ ਕੇ, ਪਾਣੀ ਦੀਆਂ ਬੁਛਾੜਾਂ ਮਾਰ ਕੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਅਤੇ ਪਿੰਡਾਂ ਪਿੰਡਾਂ ਤੋਂ ਟਰੈਕਟਰ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ, ਮਸ਼ੀਨਾਂ ਲੈ ਕੇ ਕਿਸਾਨ ਦਿੱਲੀ ਮੋਰਚੇ ਤੇ ਧਰਨੇ ਵਾਸਤੇ ਗਏ ਆ।
ਉੱਥੇ ਅਸੀਂ ਇਸੇ ਤਰ੍ਹਾਂ ਹੀ ਵਾਰੀ-ਵਾਰੀ ਜਥਿਆਂ ਪ੍ਰਤੀ, ਜੋ ਸਾਡੇ ਹੁਣ 12-13 ਸਿੰਘ ਉੱਥੇ ਪਹੁੰਚੇ ਆ ਦਿੱਲੀ, ਇਸੇ ਤਰ੍ਹਾਂ ਜਥੇ ਬਣਾ ਕੇ ਵਾਰੀ-ਵਾਰੀ ਅਸੀਂ ਆਉਂਦੇ ਜਾਂਦੇ ਰਵਾਂਗੇ, ਜਿੰਨਾ ਚਿਰ ਸਾਨੂੰ ਕੋਈ ਸਰਕਾਰ ਨਿਆਂ ਨਹੀਂ ਦੇ ਦਿੰਦੀ, ਇਹਨਾਂ ਕਾਨੂੰਨਾਂ ਨੂੰ ਰੱਦ ਨਹੀਂ ਕਰਦੀ, ਸ਼ੁਭ ਕਰਨ ਨੂੰ ਕੋਈ ਮਤਲਬ ਫੈਸਲਾ ਨਹੀਂ ਦਿੰਦੀ ਉਹਨਾਂ ਦੀ ਮੌਤ ਦਾ। ਜੋ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਏ, ਗੋਲੀਆਂ ਵੱਜ ਰਹੀਆਂ ਏ, ਪਾਣੀ ਦੀਆਂ ਬੁਛਾੜਾਂ ਵੱਜ ਰਹੀਆਂ ਏ, ਜਿੰਨਾ ਚਿਰ ਸਰਕਾਰ ਦੀਆਂ ਨੀਤੀਆਂ ਸਹੀ ਨਹੀਂ ਹੁੰਦੀਆਂ, ਓਨਾ ਚਿਰ ਕਿਸਾਨ ਗੱਜ ਵੱਜ ਕੇ ਉੱਥੇ ਧਰਨਾ ਦੇਣਗੇ। ਐਡੀ ਛੇਤੀ ਭਈ ਮੁੜਨ ਵਾਲੇ ਨਹੀਂ, ਭਾਵੇਂ ਸਾਲਾਂ ਸੰਬੰਧੀ ਮੋਰਚਾ ਚੱਲੇ। ਅਸੀਂ ਇਸ ਕਰਕੇ ਇਹ ਮੋਦੀ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ। ਪੁਤਲਾ ਫੂਕਣ ਇਸ ਕਰਕੇ ਡਏ ਆ ਵੀ ਇਹਨੂੰ ਕੋਈ ਸ਼ਰਮ ਆਵੇ ਵੀ ਮੇਰੇ ਦੁਨੀਆ ਕਿੰਨੀ ਖਿਲਾਫ ਹੈ। ਇਸ ਕਰਕੇ ਅਸੀਂ ਪੁਤਲਾ ਲੱਗੇ ਫੂਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।